ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਖਟ ਮਰੇ, ਕਬਹੂ ਨ ਛਾਡੇ ਖੇਤ। ਮੂੰਹ ਕੋ ਚਰੇ ਸ਼ਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਤੁਛ ਪ੍ਰਭ ਬੁੱਧ ਹਮਾਰੀ, ਵਰਨ ਸਕੋ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਹਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਏਕ ਓੰਕਾਰ ਸਤਿਗੁਰੂ ਹੈ ਕੀ ਹੋਸੀ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਪਤਿਤ ਪਾਵਨ ਭਗਤ ਵੰਛਨ ਕਿਰਪਾ ਨਿਧਾਨ ਸਰਬ ਕਲਾ ਸਮਰੱਥ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਜੁਗੋ ਜੁਗ ਅਟਲ ਵਾਲੀਏ ਕੁਲ ਆਲਮ ਗਰੀਬ ਨਵਾਜ ਸੱਚਾ ਪਾਤਸ਼ਾਹ, ਸ਼ਬਦ ਗੁਰੂ ਜਗਤ ਗੁਰੂ ਗਿਆਨ ਦਾ ਸਾਗਰ ਗੁਰੂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਰਹੀਆਂ ਸਰਬੱਤ ਸੰਗਤਾਂ ਵਡਭਾਗੀ ਹੋ, ਜੋ ਆਪਣੀ ਹਾਜ਼ਰੀ ਗੁਰੂ ਚਰਨਾਂ 'ਚ ਲਵਾ ਰਹੇ ਹੋ। ਦਾਸ ਦੀ ਹਾਜ਼ਰੀ ਵੀ ਗੁਰੂ ਚਰਨਾਂ 'ਚ ਪ੍ਰਵਾਨ ਕਰੋ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸੰਗਤ ਦੇ ਕੋਲੋਂ ਮਾਫੀ ਚਾਹੁੰਦੇ ਹਾਂ ਕਿ ਧੁੰਦ ਬਹੁਤ ਜ਼ਿਆਦਾ ਸੀ। ਇੱਕ ਗੱਡੀ ਦਾ ਸਾਡਾ ਇਸੇ ਤਰ੍ਹਾਂ ਟਾਂਡੇ ਨੂੰ ਜਾਂਦਿਆਂ ਬੜੀ ਸਿੱਧੀ ਟੱਕਰ ਹੋਈ ਧੁੰਦ ਦੇ ਵਿੱਚ, ਗੱਡੀ ਦਾ ਬਹੁਤ ਸਾਰਾ ਨੁਕਸਾਨ ਹੋਇਆ। ਉਹਨੇ ਐਸਾ ਡਰਾਇਆ ਧੁੰਦ ਦੇ ਵਿੱਚ, ਡਰ ਬਹੁਤ ਲੱਗਦਾ। ਧੁੰਦ ਦਾ ਕਾਰਨ ਜਿਹਦੀ ਵਜ੍ਹਾ ਦੇ ਨਾਲ ਲੇਟ ਹੋ ਗਏ ਹਾਂ, ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਸੋ ਆਪ ਜੀ ਭਾਗਾਂ ਵਾਲੇ ਹੋ, ਜਿਹੜਾ ਇਹ ਪਵਿੱਤਰ ਦਿਹਾੜਾ ਜਿਹਦੀ ਮਿਸਾਲ ਦੁਨੀਆ ਤੇ ਨਹੀਂ ਮਿਲਦੀ, ਉਹ ਮਨਾ ਰਹੇ ਹੋ। ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਥੋੜ੍ਹਾ ਜਿਹਾ ਸਰਵਣ ਕਰ ਲਈਏ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਕੱਚੀ ਹਵੇਲੀ, ਕੱਚੀ ਗੜ੍ਹੀ ਦੇ ਵਿੱਚ ਪਹੁੰਚੇ ਨੇ। ਸਾਧ ਸੰਗਤ ਜੀ, ਇਹ ਬੁੱਧੀ ਚੰਦ ਦੀ ਹਵੇਲੀ ਹੈ ਤੇ ਇਹ ਬਰਾਦਰੀ ਦੇ ਚਮਾਰ ਹੈ। ਇਹਨੂੰ ਚਮਾਰ ਗੜ੍ਹੀ ਕਿਹਾ ਜਾਂਦਾ ਸੀ। ਚਮਾਰ ਗੜ੍ਹੀ ਤੋਂ ਬਦਲ ਕੇ ਚਮਕੌਰ ਗੜ੍ਹੀ ਕਰ ਦਿੱਤਾ। ਜਿਹੜਾ ਚਮਕੌਰਾ ਸੀ ਉਹ ਇਸ ਪਿੰਡ ਦਾ ਚੌਧਰੀ ਸੀ।
ਜਦੋਂ ਗੁਰੂ ਸਾਹਿਬ ਜੀ ਇਸ ਹਵੇਲੀ ਵਿੱਚ ਉਤਾਰਾ ਕੀਤਾ, ਇਹ ਹਵੇਲੀ ਪਹਿਲੇ ਹੀ ਬੁੱਧੀ ਚੰਦ ਗੁਰੂ ਸਾਹਿਬ ਜੀ ਨੂੰ ਭੇਟ ਕਰ ਚੁੱਕਾ ਸੀ। ਬਹੁਤ ਸਾਰੀਆਂ ਵੀਡੀਓ Gyani Mandeep Singh Vidyarthi YouTube channel ਦੇ ਉੱਤੇ ਪਈਆਂ ਨੇ, ਆਪ ਜੀ ਦੇਖ ਸਕਦੇ ਹੋ। ਸਾਰਾ ਇਤਿਹਾਸ ਵਿਸਥਾਰ ਨਾਲ ਸੁਣਾਇਆ, ਜੇ ਵਿਸਥਾਰ ਵਿੱਚ ਜਾਵਾਂਗੇ ਤੇ ਸਮਾਂ ਚਾਹੀਦਾ, ਸਮਾਂ ਆਪਣਾ ਬਤੀਤ ਹੋ ਗਿਆ। ਚਮਕੌਰਾ ਪਿੰਡ ਦਾ ਚੌਧਰੀ ਹੈ, ਬੁੱਧੀ ਚੰਦ ਦੀ ਹਵੇਲੀ। ਅੱਜ ਵੀ ਤੁਸੀਂ ਉੱਥੇ ਜਾਓਗੇ ਤੇ ਚਮਾਰ ਬਰਾਦਰੀ ਆ ਉੱਥੇ, ਹੋਰ ਕੋਈ ਨਹੀਂ ਆ। ਆਸੇ-ਪਾਸੇ ਸਾਰਾ ਚਮਾਰਾਂ ਦਾ ਵਿਹੜਾ, ਚਮਾਰਾਂ ਦੀਆਂ ਦੁਕਾਨਾਂ। ਗੁਰੂ ਪਿਆਰ ਵਾਲਿਓ, ਇਹ ਗੁਰੂ ਸਾਹਿਬ ਜੀ ਨੂੰ ਬੁੱਧੀ ਚੰਦ ਨੇ ਪਹਿਲਾਂ ਹੀ ਭੇਟ ਕੀਤੀ ਹੋਈ ਸੀ। ਆਪਣੀ ਹਵੇਲੀ, ਆਪਣੇ ਘਰ ਵਿੱਚ ਆ ਕੇ ਸਤਿਗੁਰੂ ਜੀ ਉਤਰੇ ਨੇ। ਚਮਕੌਰੇ ਚੌਧਰੀ ਨੇ ਬਾਹਰੋਂ ਹਵੇਲੀ ਨੂੰ ਤਾਲਾ ਮਾਰ ਦਿੱਤਾ ਤੇ ਜਾ ਕੇ ਘਰੇ ਵਜੀਦ ਖਾਨ ਨੂੰ ਚਿੱਠੀ ਲਿਖੀ, ਜਿਸ ਗੋਬਿੰਦ ਸਿੰਘ ਨੂੰ ਬਹੁਤ ਸਾਰੀ ਫੌਜ ਮਰਵਾ ਕੇ ਲੰਬਾ ਘੇਰਾ ਪਾ ਕੇ ਵੀ ਤੁਸੀਂ ਗ੍ਰਿਫਤਾਰ ਨਹੀਂ ਕਰ ਸਕੇ, ਫੜ ਨਹੀਂ ਸਕੇ, ਮੈਂ ਉਹਨੂੰ ਹਵੇਲੀ ਵਿੱਚ ਕੈਦ ਕਰ ਲਿਆ, ਆਓ ਤੇ ਫੜ ਲਓ ਉਸ ਨੂੰ। ਉਸੇ ਹਵੇਲੀ ਦੇ ਵਿੱਚ ਚਮਕੌਰੇ ਦਾ ਛੋਟਾ ਭਰਾ ਬਲੌਰਾ ਤੇ ਬੀਬੀ ਛੰਨੋ ਇਹ ਗੱਲ ਸੁਣ ਕੇ ਆਏ ਤੇ ਗੁਰੂ ਸਾਹਿਬ ਜੀ ਦਾ ਜਿਹੜਾ ਉਹਨੇ ਤਾਲਾ ਮਾਰਿਆ ਸੀ, ਉਹ ਤਾਲਾ ਤੋੜਿਆ, ਗੁਰੂ ਤੋਂ ਆਪਣੇ ਭਰਾ ਦੀਆਂ ਮਾਫੀਆਂ ਮੰਗੀਆਂ ਤੇ ਘਰ ਜਾ ਕੇ ਲੰਗਰ ਪ੍ਰਸਾਦਾ ਤਿਆਰ ਕਰਕੇ ਲਿਆਏ। ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਸਾਰੀ ਫੌਜ ਇੱਥੇ ਉਤਰ ਰਹੀ ਹੈ ਤੇ ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਦੂਰ ਜੰਗਲ ਦੇਸ, ਆਹ ਜਿਹੜਾ ਇਲਾਕਾ ਸੀ ਇਹਨੂੰ ਜੰਗਲ ਦੇਸ ਕਹਿੰਦੇ ਸੀ। ਗੁਰੂ ਨਾਨਕ ਸਾਹਿਬ ਨੇ ਇਹਨੂੰ ਮਾਲਵਾ ਕਿਹਾ ਹੈ। ਜੰਗਲ ਦੇਸ ਨੂੰ ਚਲੇ ਜਾਓ। ਮਹਾਰਾਜ ਕਹਿਣ ਲੱਗੇ, ਇੱਥੇ ਇੱਕ ਇਤਿਹਾਸ ਰਚਣਾ। ਮਹਾਰਾਜ, ਕਿਹੜਾ ਇਤਿਹਾਸ ਰੱਖਣਾ? ਕਹਿੰਦੇ, ਇੱਥੇ ਸ਼ਹੀਦੀ ਜਾਮ ਪੀਣੇ, ਅਸੀਂ ਵੀ ਮਹਾਰਾਜ ਸ਼ਹੀਦੀ ਜਾਮ ਪੀਵਾਂਗੇ। ਮਹਾਰਾਜ ਕਹਿਣ ਲੱਗੇ ਵੀ ਤੁਹਾਡੀ ਸੇਵਾ ਲੱਗੀ ਹੈ, ਤੁਸੀਂ ਜਿਹੜੇ ਗੜ੍ਹੀ ਦੇ ਵਿੱਚ ਨਾਲ ਗੁਰੂ ਦੇ 40 ਸਿੰਘ ਸੀ ਨਾ, ਉਹਨਾਂ ਵੱਲ ਇਸ਼ਾਰਾ ਕਰਕੇ ਮਹਾਰਾਜ ਕਹਿਣ ਲੱਗੇ ਵੀ ਤੁਸੀਂ ਇਹਨਾਂ ਸ਼ਹੀਦਾਂ ਦਾ ਸੰਸਕਾਰ ਕਰਨਾ, ਜਾਓ ਸੇਵਾ ਕਰੋ। ਉਹਨਾਂ ਬੇਨਤੀ ਕੀਤੀ, ਅਸੀਂ ਬਹੁਤ ਸਮੇਂ ਤੋਂ ਇੱਛਾ ਧਾਰੀ ਸੀ ਮਨ ਵਿੱਚ ਕਿ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸਜਾਂਗੇ। ਮਹਾਰਾਜ ਨੇ ਉਹਨਾਂ ਦੀ ਇਹ ਅਰਦਾਸ ਪ੍ਰਵਾਨ ਕੀਤੀ। ਉਸੇ ਗੜ੍ਹੀ ਦੇ ਅੰਦਰ ਰਾਤ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋਈ ਤੇ ਬਾਬੇ ਬਲੌਰੇ ਨੇ ਤੇ ਬੀਬੀ ਛੰਨੋ ਨੇ, ਇਹ ਜੱਟ ਘਰਾਣੇ ਦੇ ਵਿੱਚੋਂ ਆ, ਇਹਨਾਂ ਨੇ ਖੰਡੇ ਬਾਟੇ ਦੀ ਪੌਲ ਤੇ ਛਕੀ ਤੇ ਬਲੌਰ ਸਿੰਘ ਤੇ ਬੀਬੀ ਸ਼ਰਨ ਕੌਰ ਬਣੇ।
ਗੁਰੂ ਦਾ ਹੁਕਮ ਪਾ ਕੇ ਬਾਹਰ ਨਿਕਲ ਗਏ। ਦਿਨ ਚੜ੍ਹਿਆ, ਚਾਰ ਚੁਫੇਰੇ ਫੌਜਾਂ ਦਾ ਹੜ੍ਹ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਆਪ ਲਿਖਦੇ ਆ ਕਿ 10 ਲੱਖ ਫੌਜ ਆ ਗਈ, 10 ਲੱਖ ਦਾ ਘੇਰਾ ਪੈ ਗਿਆ। ਸੱਚੇ ਪਾਤਸ਼ਾਹ ਜੀ ਨੇ ਧੌਂਸੇ ਚੋਭਾਂ ਲਾਈਆਂ, ਦੋਨਾਂ ਪਾਸਿਆਂ ਤੋਂ ਨਗਾਰੇ ਵੱਜੇ, ਨਰਸਿੰਗੇ ਵੱਜੇ, ਹਾਥੀ ਚੰਘਿਆੜੇ। ਮਹਾਰਾਜ ਨੇ ਗੜ੍ਹੀ ਦੇ ਵਿੱਚੋਂ ਬਾਬਾ ਦਇਆ ਸਿੰਘ, ਜੋ ਪੰਜਾਂ ਪਿਆਰਿਆਂ ਦੇ ਜਥੇਦਾਰ ਸੀ, ਉਹਨਾਂ ਦੀ ਕਮਾਂਡ ਥੱਲੇ ਬਾਬਾ ਅਜੀਤ ਸਿੰਘ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ, ਬਾਬਾ ਸੁੱਖਾ ਸਿੰਘ, ਬਾਬਾ ਜੀਵਨ ਸਿੰਘ ਜੀ ਦੇ ਸਾਹਿਬਜ਼ਾਦੇ ਵਗੈਰਾ ਪੰਜ ਪਿਆਰਿਆਂ ਦਾ, ਪੰਜਾਂ ਸਿੰਘਾਂ ਦਾ ਜਥਾ ਗੜ੍ਹੀ ਚੋਂ ਬਾਹਰ ਕੱਢਿਆ। ਘਮਸਾਨ ਦਾ ਯੁੱਧ ਲੜਿਆ, ਬਹੁਤ ਜ਼ਿਆਦਾ ਵੱਢ ਫੱਟ ਹੋਈ। ਪਹਿਲੇ ਤੇ ਵਜੀਦ ਖਾਨ ਨੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ, ਹੁਕਮ ਕੀਤਾ ਕਿ ਇਹ ਗੋਬਿੰਦ ਸਿੰਘ ਦਾ ਪੁੱਤਰ ਹੈ ਤੇ ਜਿਉਂਦਾ ਫੜਨਾ ਹੈ। ਪਰ ਜਦੋਂ ਵਾਢ ਪੈਂਦੀ ਦੇਖੀ ਵੀ ਮੁਗਲੀਆ ਹਕੂਮਤ ਨੂੰ ਤੇ ਬੜੀ ਬੁਰੀ ਤਰ੍ਹਾਂ ਰੌਂਦਦਾ ਤੁਰਿਆ ਆਉਂਦਾ, ਫਿਰ ਹੁਕਮ ਕੀਤਾ ਇਹਨਾਂ ਨੂੰ ਸਮਾਪਤ ਕਰੋ। ਤੀਰਾਂ ਦੇ ਨਾਲ, ਬੰਦੂਕਾਂ ਦੇ ਨਾਲ ਉਹਨਾਂ ਨੂੰ ਘਾਇਲ ਕਰਕੇ ਤੇ ਧਰਤੀ ਤੇ ਸੁੱਟ ਦਿੱਤਾ। ਹੁਣ ਬਹੁਤ ਸਾਰੇ ਕਈ ਕਥਾਵਾਚਕ ਪ੍ਰਚਾਰਕ ਕਹਿ ਦਿੰਦੇ ਜੀ 300 ਫੱਟ ਲੱਗਾ ਜੀ ਕਿਰਪਾਨਾਂ ਦਾ, 200 ਫੱਟ ਲੱਗਾ ਜੀ। ਕਦੀ ਕਿਸੇ ਗੱਤਕਾਰੀ ਨੂੰ ਪੁੱਛਣਾ ਵੀ ਮੈਦਾਨੇ ਜੰਗ ਦੇ ਵਿੱਚ ਗੱਤਕੇ ਦਾ ਖਿਡਾਰੀ ਹੋਵੇ ਤੇ 300 ਫੱਟ ਲੱਗਦਾ ਹੁੰਦਾ? ਇਹ ਤੇ ਇੱਕ ਫੱਟ 'ਚ ਹੀ ਖੇਡ ਵਿਗੜਦੀ ਸਾਰੀ। ਬਾਬਾ ਦੀਪ ਸਿੰਘ ਜੀ ਦੇ ਨਾਲ ਜ਼ਬਰਦਸਤ ਖਾਨ ਲੜਦੇ ਪਏ ਆ, ਇੱਕੋ ਹੀ ਵਾਰ ਹੋਇਆ ਸਾਂਝਾ, ਦੋਵਾਂ ਦੇ ਸਿਰ ਲਹਿ ਗਏ। ਇੱਥੇ 90-90 ਤੇ 50-50 ਫੱਟ ਨਹੀਂ ਲੱਗਦੇ ਗੇ, 350 ਫੱਟ, 400 ਫੱਟ ਕਹੀ ਜਾਂਦੇ। ਇੱਕ ਵੀ ਫੱਟ ਕਿਰਪਾਨ ਦਾ ਜਾਂ ਬਰਛੇ ਦਾ ਨਹੀਂ ਲੱਗਾ। ਤੀਰਾਂ ਦੇ ਨਾਲ ਤੇ ਬੰਦੂਕਾਂ ਦੀਆਂ ਗੋਲੀਆਂ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ। ਦੂਸਰੇ ਜਥੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਬਾ ਮੋਹਕਮ ਸਿੰਘ ਦੀ ਕਮਾਂਡ ਥੱਲੇ, ਇਹ ਵੀ ਪੰਜਾਂ ਪਿਆਰਿਆਂ ਵਿੱਚੋਂ, ਬਾਬਾ ਜੁਝਾਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਬਾਬਾ ਸੇਵਾ ਸਿੰਘ ਬਾਬਾ ਜੀਵਨ ਸਿੰਘ ਦੇ ਛੋਟੇ ਸਾਹਿਬਜ਼ਾਦੇ, ਨਾਲ ਬਾਬਾ ਜੀਵਨ ਸਿੰਘ ਦੇ ਸਹੁਰਾ ਸਾਹਿਬ ਬਾਬਾ ਖਜਾਨ ਸਿੰਘ ਜੀ। ਪੰਜਾਂ ਸਿੰਘਾਂ ਦਾ ਜਥਾ ਫੇਰ ਤੋਰਿਆ। ਇਸੇ ਤਰ੍ਹਾਂ ਘਮਸਾਨ ਦਾ ਯੁੱਧ ਹੋਇਆ, ਉਹ ਵੀ ਪੰਜ ਸ਼ਹੀਦੀਆਂ ਪਾ ਗਏ। ਦੋ ਜਥੇ ਹੁਣ ਸ਼ਹੀਦ ਹੋ ਗਏ ਤੇ ਐਨੇ ਨੂੰ ਸ਼ਾਮਾਂ ਪੈ ਗਈਆਂ। ਜਦੋਂ ਸ਼ਾਮਾਂ ਪੈ ਗਈਆਂ, ਯੁੱਧ ਬੰਦ ਹੋ ਗਿਆ। ਅਗਲੇ ਦਿਨ ਫੇਰ ਯੁੱਧ ਹੋਇਆ, ਸਾਹਿਬ ਸਿੰਘ ਤੇ ਮੋਹਕਮ ਸਿੰਘ ਦੀ ਕਮਾਂਡ ਥੱਲੇ ਦੋ ਜਥੇ ਗਏ, ਫੇਰ ਸਿੰਘ ਗਏ। ਸ਼ਾਮਾਂ ਪੈ ਗਈਆਂ, ਸਿੰਘ ਪੰਜਾਂ ਪਿਆਰਿਆਂ ਦੇ ਵਿੱਚੋਂ ਇੱਕੋ ਪਿਆਰਾ ਬਚਿਆ, ਬਾਬਾ ਧਰਮ ਸਿੰਘ।
ਇਹ ਸਫਰਨਾਮੇ ਤੋਂ ਜ਼ਫਰਨਾਮੇ ਕਿਤਾਬ ਦਾ ਨਾਂ ਹੈ ਤੇ ਰਾਈਟਰ ਦਾ ਨਾਂ ਹੈ ਈਸਰ ਸਿੰਘ ਜੀ ਨਾਰਾ। ਫਿਰ ਦਇਆ ਸਿੰਘ ਆਰਫ, ਇਹਨਾਂ ਨੂੰ ਪੜ੍ਹ ਲੈਣਾ ਹੈ, ਸਭ ਤੋਂ ਪੁਰਾਤਨ ਗ੍ਰੰਥ ਹੈ। ਸਾਧ ਸੰਗਤ ਜੀ, ਗੜ੍ਹੀ ਦੇ ਵਿੱਚ ਸੱਤ ਸਿੰਘ ਰਹਿ ਗਏ ਆ। ਜਦੋਂ ਸੱਤ ਸਿੰਘ ਰਹਿ ਗਏ ਆ ਤੇ ਸ਼ਾਮਾਂ ਪਈਆਂ, ਗੁਰੂ ਸਾਹਿਬ ਜੀ ਦੂਸਰੇ ਦਿਨ ਦੀ ਜੰਗ ਬੰਦ ਹੋਈ ਹੈ, ਸ਼ਾਮਾਂ ਪੈ ਗਈਆਂ ਨੇ ਤੇ ਮਹਾਰਾਜ ਨੇ ਰਹਿਰਾਸ ਸਾਹਿਬ ਦੇ ਦੀਵਾਨ ਤੋਂ ਬਾਅਦ ਵੀਰ ਰਸ ਵਿੱਚ ਸਿੰਘਾਂ ਨੂੰ ਉਪਦੇਸ਼ ਦਿੱਤਾ ਕਿ ਕੱਲ੍ਹ ਨੂੰ ਗੜ੍ਹੀ ਦਾ ਆਖਰੀ ਦਿਨ ਦਾ ਜੰਗ ਹੋਏਗਾ, ਕੱਲ੍ਹ ਜੰਗ ਸਮਾਪਤ ਹੋ ਜਾਏਗੀ। ਤੇ ਗੁਰੂ ਦਾ ਬਚਨ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ ਵਾਲਾ ਬਚਨ ਕੱਲ੍ਹ ਪੂਰਾ ਕਰਨਾ। ਕੱਲੇ ਕੱਲੇ ਸਿੰਘ ਦਾ ਜਥਾ ਜਾਵੇਗਾ, ਪਹਿਲੇ ਜਥੇ ਵਿੱਚ ਗੋਬਿੰਦ ਸਿੰਘ ਜਾਏਗਾ। ਜਦੋਂ ਗੋਬਿੰਦ ਸਿੰਘ ਸ਼ਹੀਦ ਹੋ ਗਿਆ, ਜਿੱਦਾਂ ਪੁੱਤਰਾਂ ਦੇ ਸ਼ਹੀਦੀ, ਸਿੰਘਾਂ ਦੀ ਸ਼ਹੀਦੀ ਤੇ ਅਸਾਂ ਜੈਕਾਰੇ ਛੱਡੇ ਐ, ਏਦਾਂ ਤੁਸੀਂ ਵੀ ਜੈਕਾਰੇ ਛੱਡਣੇ ਤੇ ਕੱਲਾ ਕੱਲਾ ਸਿੰਘ ਗੜ੍ਹੀ ਚੋਂ ਬਾਹਰ ਨਿਕਲ ਕੇ ਸ਼ਹੀਦੀ ਪਾਉਣੀ ਹੈ। ਜਾਓ, ਆਰਾਮ ਕਰ ਲਓ, ਕੱਲ੍ਹ ਤੁਸੀਂ ਜੰਗ ਲੜਨੀ ਹੈ। ਦੋ ਸਿੰਘ ਪਹਿਰੇ ਤੇ ਆ, ਪੰਜ ਸਿੰਘ ਥੱਲੇ ਆ ਗਏ, ਸਤਿਗੁਰੂ ਉੱਪਰ ਬੁਰਜ ਤੇ ਬੈਠੇ ਆ। ਥੱਲੇ ਆ ਕੇ ਹੁਣ ਆਪਸ ਵਿੱਚ ਮਸ਼ਵਰਾ ਕਰਦੇ ਨੇ, ਪਹਿਲੇ ਤੇ ਅਫਸੋਸ ਵਿੱਚ ਬੈਠੇ ਵੀ ਕਿੱਦਾਂ ਕੱਢੀਏ ਗੁਰੂ ਨੂੰ ਗੜ੍ਹੀ ਚੋਂ। ਬਾਬਾ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਚੋਂ ਇੱਕ ਪਿਆਰਾ ਬਚੇ ਆ, ਜੱਟ ਬਰਾਦਰੀ ਦੇ ਵਿੱਚੋਂ ਹਸਤਨਾਪੁਰ ਦੇ ਰਹਿਣ ਵਾਲੇ ਆ। ਇਹਨਾਂ ਨੇ ਬਾਬਾ ਜੀਵਨ ਸਿੰਘ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਵੀ ਬਾਬਾ ਜੀਵਨ ਸਿੰਘ, ਚਲੋ ਗੁਰੂ ਨੂੰ ਗੜ੍ਹੀ ਚੋਂ ਬਾਹਰ ਕੱਢੀਏ। ਬਾਬਾ ਜੀਵਨ ਸਿੰਘ ਕੰਬਦੀ ਜ਼ਬਾਨ, ਨੇਤਰ ਸੱਜਲ, ਨੇਤਰਾਂ ਦੇ ਵਿੱਚ ਜਲ, ਕਹਿੰਦੇ ਵੀ ਕੱਲ੍ਹ ਅਨਰਥ ਹੋ ਜਾਏਗਾ ਜੇ ਗੁਰੂ ਇੱਥੇ ਸ਼ਹੀਦ ਹੋ ਗਿਆ ਤੇ ਗੜ੍ਹੀ ਚੋਂ ਕਿੱਦਾਂ ਕੱਢੀਏ ਗੁਰੂ ਨੂੰ? ਬੇਨਤੀ ਕਰਦੇ ਆ। ਬੇਨਤੀ ਕੀਤੀ, ਸਤਿਗੁਰਾਂ ਨੇ ਪ੍ਰਵਾਨ ਨਾ ਕੀਤੀ। ਨਿਰਾਸ਼ ਹੋ ਕੇ ਸਿੰਘ ਫੇਰ ਮੁੜ ਆਏ, ਜਿੱਥੇ ਜਿੱਥੇ ਜਗ੍ਹਾ ਮਿਲੀ ਬੈਠ ਗਏ। ਹੁਣ ਫੇਰ ਬਾਬਾ ਧਰਮ ਸਿੰਘ ਜੀ ਉੱਠੇ ਨੇ, ਬਾਬਾ ਜੀਵਨ ਸਿੰਘ ਚੱਲ, ਗੁਰੂ ਸਾਹਿਬ ਜੀ ਨੂੰ ਇੱਥੇ ਸ਼ਹੀਦ ਨਹੀਂ ਹੋਣ ਦੇਣਾ, ਗੜ੍ਹੀ ਚੋਂ ਬਾਹਰ ਕੱਢੀਏ। ਹੁਣ ਹੜ੍ਹ ਆ ਗਿਆ ਨੇਤਰਾਂ ਦੇ ਵਿੱਚ, ਕੰਬਦੀ ਜ਼ਬਾਨ ਨਾਲ ਹਉਕੇ ਲੈਂਦੇ ਹੋਏ ਬਾਬਾ ਜੀਵਨ ਸਿੰਘ ਜੀ ਬੋਲੇ ਕਿ ਭਾਈ ਧਰਮ ਸਿੰਘ ਜੀ ਨੂੰ ਕਿ ਸਿੰਘ ਸਾਹਿਬ ਜੀ, ਕਿਵੇਂ ਗੁਰੂ ਨੂੰ ਗੜ੍ਹੀ ਚੋਂ ਬਾਹਰ ਕੱਢਾਂਗੇ? ਬੇਨਤੀ ਤੇ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ। ਬਾਬਾ ਧਰਮ ਸਿੰਘ ਜੀ ਕਹਿਣ ਲੱਗੇ ਵੀ ਜਦੋਂ ਪੰਜ ਪਿਆਰੇ ਸਾਜੇ, ਪੰਥ ਪੰਜਾਂ ਦੇ ਤਾਬਿਆ ਕਰ ਦਿੱਤਾ, ਜਦੋਂ ਗੁਰੂ ਸਾਹਿਬ ਜੀ ਨੇ ਖੰਡੇ ਬਾਟੇ ਦੀ ਪੌਲ ਲਈ ਤੇ ਆਪ ਪੰਥ ਦੀ ਤਾਬਿਆ ਹੋ ਗਏ। ਚਲੋ ਪੰਥ ਬਣ ਕੇ ਚੱਲੀਏ। ਪੰਜੇ ਸਿੰਘ ਪੰਥ ਬਣ ਕੇ ਆਏ। ਮਹਾਰਾਜ ਦੇ ਜਦੋਂ ਸਨਮੁਖ ਹੋਏ, ਮਹਾਰਾਜ ਕਹਿੰਦੇ, ਸਿੰਘੋ ਤੁਸੀਂ ਫੇਰ ਆ ਗਏ?
ਪੰਜੇ ਇੱਕੋ ਆਵਾਜ਼ ਵਿੱਚ ਬੋਲੇ, ਜੀ ਪੰਥ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕਦਮ ਉੱਠੇ, ਹੱਥ ਜੋੜੇ, ਸੀਸ ਝੁਕਾਇਆ, ਕਹਿੰਦੇ ਜੀ ਆਇਓ, ਜੀ ਆਇਓ, ਜੀ ਆਇਓ ਪੰਥ ਨੂੰ। ਕੀ ਹੁਕਮ ਲੈ ਕੇ ਆਇਆ ਪੰਥ? ਮਹਾਰਾਜ, ਤੁਸੀਂ ਖੰਡੇ ਬਾਟੇ ਦੀ ਪੌਲ ਲਈ ਤੇ ਆਪਣੇ ਆਪ ਨੂੰ ਪੰਥ ਦੀ ਤਾਬਿਆ ਕੀਤਾ? ਕਹਿਣ ਲੱਗੇ ਬਿਲਕੁਲ ਕੀਤਾ। ਕਹਿੰਦੇ ਫਿਰ ਪੰਥ ਦਾ ਇਹ ਸਰੀਰ ਹੈ ਤੇ ਪੰਥ ਤੁਹਾਨੂੰ ਹੁਕਮ ਦਿੰਦਾ ਵੀ ਇੱਥੇ ਇਹਨੂੰ ਗਵਾਉਣ ਦੀ ਤੁਹਾਨੂੰ ਆਗਿਆ ਨਹੀਂ ਹੈ। ਤੁਸੀਂ ਇਸ ਗੜ੍ਹੀ ਚੋਂ ਚਲੇ ਜਾਓ, ਦੁਸ਼ਮਣ ਦੀ ਨਜ਼ਰ ਤੋਂ ਦੂਰ ਹੋ ਜਾਓ, ਫੌਜ ਤਿਆਰ ਕਰੋ ਤੇ ਜ਼ੁਲਮ ਦੇ ਟਾਕਰੇ ਤੇ ਖੜ ਜਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨੇਤਰ ਭਰ ਆਏ, ਝੁਕਾ ਦਿੱਤਾ ਸਿਰ, ਕਹਿੰਦੇ ਜਿਵੇਂ ਪੰਥ ਦਾ ਹੁਕਮ ਹੈ। ਸਾਧ ਸੰਗਤ ਜੀ, ਸਿੰਘਾਂ ਨੇ ਬਦਾਵਾ ਦੇਤਾ ਅਨੰਦਪੁਰ ਸਾਹਿਬ, ਸਤਿਗੁਰੂ ਜੈਕਾਰੇ ਛੱਡਦੇ ਆ। ਅਨੰਦਪੁਰ ਦੀ ਗੜ੍ਹੀ ਛੱਡੀ, ਜੈਕਾਰੇ ਛੱਡਦੇ ਆ। ਸਰਸਾ ਤੇ ਬਹੁਤ ਸਾਰਾ ਨੁਕਸਾਨ ਹੋ ਗਿਆ, ਕੁਝ ਸ਼ਹੀਦ ਹੋ ਗਏ, ਕੁਝ ਰੁੜ ਗਏ ਸਿੰਘ। ਸਤਿਗੁਰੂ ਜੈਕਾਰੇ ਛੱਡਦੇ ਆ। ਦੋ ਪੁੱਤਰਾਂ ਦਾ ਤੇ ਪਤਾ ਹੀ ਨਹੀਂ ਤੇ ਦੋ ਕੋਲ ਹੈ, ਉਹ ਵੀ ਸ਼ਹੀਦ ਹੋ ਗਏ, ਸਤਿਗੁਰੂ ਜੈਕਾਰੇ ਛੱਡਦੇ। ਸਿੰਘ ਸ਼ਹੀਦ ਹੁੰਦੇ, ਸਤਿਗੁਰੂ ਜੈਕਾਰੇ ਛੱਡਦੇ। ਅੱਜ ਨੇਤਰਾਂ 'ਚ ਜਲ ਵਹਿ ਤੁਰਿਆ। ਬਾਬਾ ਧਰਮ ਸਿੰਘ ਜੀ ਨੇ ਸਵਾਲ ਕਰਤਾ, ਮਹਾਰਾਜ ਇਹ ਕਿਉਂ? ਕਹਿਣ ਲੱਗੇ ਵੀ ਪੰਥ ਤੋਂ ਵਿਛੋੜੇ ਦਾ ਦਰਦ ਛਲਕਦਾ ਹੈ। ਮੈਂ ਪੰਥ ਨਾਲ ਸ਼ਹੀਦ ਹੋਣਾ ਚਾਹੁੰਦਾ ਸੀ, ਪਰ ਪੰਥ ਦੇ ਹੁਕਮ ਦੇ ਅੱਗੇ ਮਜਬੂਰ ਹੈ। ਕੁਝ ਅਰਦਾਸ ਕੀਤੀ ਕਿ ਮੇਰੇ ਕਾਰਜ ਨੇ, ਮੈਂ ਕਰਨੇ ਆ। ਪੰਥ ਨੇ ਆਗਿਆ ਦਿੱਤੀ, ਸਤਿਗੁਰਾਂ ਨੇ ਹੁਕਮ ਕੀਤਾ ਕਿ ਆ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੂੰ ਇਸ਼ਨਾਨ ਕਰਾਓ। ਇਸ਼ਨਾਨ ਕਰਾਇਆ। ਬਾਬਾ ਜੀਵਨ ਸਿੰਘ ਜੀ ਨੂੰ ਆਪਣੀ ਪੁਸ਼ਾਕ, ਆਪਣਾ ਚੋਲਾ ਲਾਹ ਕੇ ਪਹਿਨਾਇਆ। ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਦਮਾਲਾ ਉਤਾਰ ਕੇ ਬਾਬਾ ਜੀਵਨ ਸਿੰਘ ਦੇ ਸਿਰ ਤੇ ਸਜਾਤਾ, ਉੱਤੇ ਕਲਗੀ ਸਜਾ ਦਿੱਤੀ। ਸਾਧ ਸੰਗਤ ਜੀ, ਕੁਝ ਵਿਦਵਾਨ ਪੰਥ ਦੇ ਵਿੱਚ ਇਹ ਬਖੇੜਾ ਖੜਾ ਕਰਨ ਵਾਸਤੇ ਬੋਲਦੇ ਕਿ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦਿੱਤਾ, ਪਰ ਉਹਨਾਂ ਦੇ ਕੋਲ ਪ੍ਰਮਾਣ ਵੀ ਲਿਆ ਕਰੋ ਕਿ ਪ੍ਰਮਾਣ ਕੀ ਹੈ। ਦਾਸ ਜੋ ਬੋਲਦਾ ਹੈ ਪ੍ਰਮਾਣ ਨਾਲ, ਦਲੀਲ ਨਾਲ ਬੋਲਦਾ ਹੈ। 52 ਕਵੀਆਂ ਦੇ ਵਿੱਚੋਂ ਇੱਕ ਕਵੀ ਬਾਬਾ ਭਗਤ ਸਿੰਘ, ਉਹਦੇ ਗ੍ਰੰਥ ਦਾ ਨਾਂ ਹੈ ਗੁਰਬਿਲਾਸ ਪਾਤਸ਼ਾਹੀ ਛੇਵੀਂ ਤੇ ਪੰਨਾ ਨੰਬਰ ਹੈ 315। ਉਹ ਲਿਖਦਾ, ਕਹਿੰਦਾ, ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਮ ਭੇਦ ਨ ਜਾਣੋ ਕੋਈ, ਤਿਸ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਥ ਟਿਕਾਏ। ਇਹ ਭਗਤ ਸਿੰਘ ਕਵੀ 52 ਕਵੀਆਂ ਦੇ ਵਿੱਚੋਂ, ਗ੍ਰੰਥ ਗੁਰਬਿਲਾਸ ਪਾਤਸ਼ਾਹੀ ਛੇਵੀਂ। ਦੂਜਾ ਵੀ 52 ਕਵੀਆਂ ਦੇ ਵਿੱਚੋਂ ਸਮਕਾਲੀ ਕਵੀ ਹੈ ਗੁਰੂ ਗੋਬਿੰਦ ਸਿੰਘ ਦਾ, ਕਵੀ ਦਾ ਨਾਂ ਹੈ ਕੰਕਨ ਕਵੀ।
ਉਹ ਆਪਣੇ ਗ੍ਰੰਥ ਵਿੱਚ ਲਿਖਦਾ, ਕਹਿੰਦਾ, ਨਿਜ ਕਲਗੀ ਸਿਰ ਦਈ ਸਜਾਏ, ਦੀ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੋਬਿੰਦ ਸਿੰਘ ਜਾਏ। ਤੀਜਾ ਕਵੀ, ਇਹ ਵੀ ਗੁਰੂ ਦਾ ਸਮਕਾਲੀ ਕਵੀ ਹੈ, ਇਹਦੇ ਰਹਿਤਨਾਮੇ ਵੀ ਆ, ਭਾਈ ਗੁਰਬਖਸ਼ ਸਿੰਘ। ਇਹ ਲਿਖਦਾ, ਅੰਤ ਅਕੇਲਾ ਗੜੀ ਮੇਂ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜਾ ਜੂਝ ਗਇਓ ਸੰਗ ਦੀਨ। ਵਜੀਦਾ ਅਤ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ। ਉਹਨੂੰ ਖੁਸ਼ੀ ਹੋਈ ਵੀ ਗੋਬਿੰਦ ਮਾਰ ਲਿਆ। ਵਜੀਦਾ ਅਤ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰਨ ਰਿੰਦ। ਤੇ ਅੱਗੇ ਵਰਤਮਾਨ ਦਾ ਕਵੀ ਭਾਈ ਰਤਨ ਸਿੰਘ ਜੀ ਭੰਗੂ, ਗ੍ਰੰਥ ਪੰਥ ਪ੍ਰਕਾਸ਼, ਇਹ ਵੀ ਲਿਖਦਾ, ਅੰਤ ਅਕੇਲਾ ਗੜੀ ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਖਵਾਏ, ਏਕ ਬੁਰਜ ਸੋ ਮਧ ਭਇਓ, ਏਕਲ ਹੀ ਚੌ ਥਾਏ। ਇਹ ਚਾਰ ਹਵਾਲੇ ਦਿੱਤੇ ਨੇ, ਸਮਾਂ ਨਹੀਂ ਹੈ, ਸਮਾਂ ਇਜਾਜ਼ਤ ਹੀ ਨਹੀਂ ਦੇ ਰਿਹਾ, ਨਹੀਂ ਤੇ ਹੋਰ ਵੀ ਬਹੁਤ ਸਾਰੇ ਵਿਸਥਾਰ ਨਾਲ ਹਵਾਲੇ ਦਿੰਦੇ। ਜਿਹੜਾ ਕੋਈ ਬਾਬਾ ਸੰਗਤ ਸਿੰਘ ਦੇ ਕਲਗੀ ਲਾਉਂਦਾ, ਉਹਦੇ ਕੋਲੋਂ ਵੀ ਪ੍ਰਮਾਣ ਲਿਆ ਕਰੋ ਕਿ ਪ੍ਰਮਾਣ ਵੀ ਦੇ ਕੋਈ। ਪ੍ਰਮਾਣ ਕੋਈ ਨਹੀਂ, ਸੁਣੀ ਸੁਣਾਈ ਕਥਾ ਗਾਂਹ ਦੀ ਗਾਂਹ ਕਰੀ ਜਾਣੀ। ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਨੂੰ ਆਪਣੀ ਜਗ੍ਹਾ ਤੇ ਬੁਰਜ ਤੇ ਬਿਠਾ ਕੇ ਕਲਗੀ ਤੋੜਾ ਲਾ ਕੇ ਉਹਨਾਂ ਦੀਆਂ ਬਕਰਮਾ ਕਰਕੇ ਮੱਥਾ ਟੇਕ ਦਿੱਤਾ ਕਿ ਮੈਂ ਜਿਹੜੀ ਅਮੀਰੀ ਤੇ ਪੀਰੀ ਦੀ ਦੋ ਗੱਦੀਆਂ ਚੱਲਦੀਆਂ ਸੀ, ਜਿਹੜੀ ਅਮੀਰੀ ਦੀ ਗੱਦੀ ਆ, ਅੱਜ ਮੈਂ ਪੰਥ ਨੂੰ ਸੌਂਪਦਾ ਪਿਆ। ਪੰਥ ਨੂੰ ਅਮੀਰੀ ਦੀ ਗੱਦੀ ਦੇ ਕੇ ਸਤਿਗੁਰੂ ਗੜ੍ਹੀ ਚੋਂ ਬਾਹਰ ਹੋਏ ਨੇ। ਹੁਣ ਇੱਕ ਦੇ ਸਿਰ ਤੇ ਕਲਗੀ ਤੋੜਾ ਲੱਗ ਗਿਆ, ਛੇ ਸਿੰਘ ਬਾਕੀ ਬਚੇ ਨੇ। ਬਾਬਾ ਧਰਮ ਸਿੰਘ, ਬਾਬਾ ਦਇਆ ਸਿੰਘ। ਇਹ ਦਇਆ ਸਿੰਘ ਜਿਹੜਾ ਏ, ਇਹ ਬਾਬਾ ਜੀਵਨ ਸਿੰਘ ਜੀ ਦਾ ਰਿਸ਼ਤੇ ਵਿੱਚੋਂ ਫੁੱਫੜ ਲੱਗਦਾ, ਮਜ਼੍ਹਬੀ ਸਿੱਖ ਰੰਗਰੇਟਾ। ਦਇਆ ਸਿੰਘ, ਧਰਮ ਸਿੰਘ ਤੇ ਬਾਬਾ ਮਾਨ ਸਿੰਘ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਲੇ ਗਏ ਗੜ੍ਹੀ ਚੋਂ ਬਾਹਰ। ਤੇ ਤਿੰਨ ਸਿੰਘ, ਮਦਨ ਸਿੰਘ, ਕੋਠਾ ਸਿੰਘ, ਦਲੀਪ ਸਿੰਘ। ਇਹ ਦਲੀਪ ਸਿੰਘ ਮਜ਼੍ਹਬੀ ਸਿੱਖ ਤੇ ਕੋਠਾ ਸਿੰਘ, ਮਦਨ ਸਿੰਘ, ਇਹ ਦੋਵੇਂ ਚਮਾਰ ਬਰਾਦਰੀ ਵਿੱਚੋਂ। ਇਹ ਤਿੰਨ ਸਿੰਘ ਜਿਹੜੇ ਗੜ੍ਹੀ ਵਿੱਚ ਰਹਿ ਗਏ ਨੇ ਬਾਬਾ ਜੀਵਨ ਸਿੰਘ ਦੇ ਨਾਲ। ਘਮਸਾਨ ਦਾ ਯੁੱਧ ਹੋਇਆ ਸਾਧ ਸੰਗਤ ਜੀ, ਇੱਕ ਇੱਕ ਕਰਕੇ ਸ਼ਹੀਦ ਹੋਏ। ਅੰਤ ਨੂੰ ਬਾਬਾ ਜੀਵਨ ਸਿੰਘ ਜੀ ਵੀ ਸ਼ਹੀਦੀ ਜਾਮ ਪੀ ਗਏ, ਜਿਹੜਾ ਤੁਸੀਂ ਦਿਨ ਮਨਾ ਰਹੇ ਹੋ। ਸਾਧ ਸੰਗਤ ਜੀ, ਜਿਹੜਾ ਉਥੋਂ ਉੱਚ ਦੇ ਪੀਰ ਦੀ ਗੱਲ ਚੱਲ ਰਹੀ ਸੀਗੀ, ਕਿਉਂਕਿ ਇਤਿਹਾਸ ਬੜਾ ਗੁੰਮਰਾਹ ਕਰਦਾ ਏ। ਸਾਧ ਸੰਗਤ, ਬਾਬਾ ਆਲਮ ਸਿੰਘ ਜਿਹੜਾ ਨਾ, ਇਹ ਬਾਬੇ ਨਗਾਈਏ ਦਾ ਭਰਾ ਏ। ਬਾਬਾ ਮਨੀ ਸਿੰਘ ਵੀ ਮਜ਼੍ਹਬੀ ਸਿੱਖ ਰੰਗਰੇਟਾ ਏ। ਇੱਥੇ ਜਾਤ ਪਾਤ ਦਾ ਸਵਾਲ ਨਹੀਂ ਉੱਠਦਾ, ਪਰ ਜਿਹੜਾ ਭਾਈ ਨਗਾਈਆ ਏ, ਇਹ ਬਾਬੇ ਆਲਮ ਸਿੰਘ ਦਾ ਭਰਾ ਏ। ਇਹ ਆਲਮ ਸਿੰਘ ਦੇ ਨਾਂ ਤੇ ਉਹ ਨਗਰ ਆਲਮਗੀਰ ਵਸਿਆ।
ਬਾਬੇ ਨਗਾਹੀਏ ਨੇ ਪੰਜ ਘੋੜੇ ਭੇਟ ਕੀਤੇ ਨੇ, ਚਾਰ ਚਿੱਟੇ ਰੰਗ ਦੇ, ਇੱਕ ਜਿਹਨੂੰ ਨੀਲਾ ਘੋੜਾ ਕਹਿੰਦੇ ਆ। ਇਹ ਅਰਬੀ ਘੋੜੇ ਨੇ। ਉਸ ਟਾਈਮ ਇੱਕ ਘੋੜੇ ਦੀ 10 ਲੱਖ ਕੀਮਤ ਸੀ, ਅੱਜ ਅਰਬਾਂ 'ਚ ਕਰੋੜਾਂ 'ਚ ਕੀਮਤ ਆ। ਉਦੋਂ ਇਹ 10 ਲੱਖ ਦਾ ਇੱਕ ਘੋੜਾ ਸੀ। ਅੱਜ ਜਿਹੜੇ ਕਹਿ ਦਿੰਦੇ ਨੇ ਵੀ ਇਹ ਗਰੀਬ ਜੀ, ਇਹ ਗਰੀਬ ਨਹੀਂ ਸੀ, ਇਹ ਗਰੀਬ ਕ੍ਰਾਂਤੀਕਾਰੀ ਹੋਣ ਕਰਕੇ, ਇਹ ਅਣਖ ਤੇ ਗੈਰਤ ਦੀ ਜੰਗ ਲੜਦੇ ਗਰੀਬ ਹੋ ਗਏ। ਇਹ ਘੋੜਿਆਂ ਦੇ ਸੌਦਾਗਰ ਤੇ ਫੌਜਾਂ ਦੇ ਕੈਪਟਨ ਤੇ ਕਰਨਲ ਜਨਰਲ ਹੁੰਦੇ ਸੀਗੇ। ਅੱਜ ਵਫਾਦਾਰੀ ਨੇ ਇਹਨਾਂ ਨੂੰ ਗਰੀਬ ਕਰ ਦਿੱਤਾ। ਗੁਰਮੁਖ ਪਿਆਰਿਓ, ਵੱਡੇ ਭਾਗਾਂ ਵਾਲਿਓ, ਇਹ ਨਗਰ ਵੱਡੇ ਭਾਗਾਂ ਵਾਲਾ ਏ। ਚਮਕੌਰ ਦੀ ਗੜ੍ਹੀ ਜਿਹੜੀ ਆ ਨਾ, ਜਿਹਨੂੰ ਚਮਕੌਰ ਦੀ ਗੜ੍ਹੀ ਕਹਿੰਦੇ ਨੇ, ਉਹ ਚਮਕੌਰ ਦੀ ਨਹੀਂ, ਚਮਾਰ ਗੜ੍ਹੀ ਹੈ। ਉਸ ਗੜ੍ਹੀ ਦੇ ਅੰਦਰ ਚਮਾਰ, ਤਰਖਾਣ, ਘੁਮਿਆਰ, ਛੀਂਬੇ, ਨਾਈ, ਜੱਟ, ਮਜ਼੍ਹਬੀ ਸਾਰੇ ਸ਼ਹੀਦ ਹੋਏ ਆ। ਤੇ ਜਦੋਂ ਸ਼ਹੀਦ ਹੋ ਜਾਂਦੇ ਨੇ ਤੇ ਇਹਨਾਂ ਦਾ 37 ਸਿੰਘ ਸ਼ਹੀਦ ਹੋਏ ਨੇ ਬਾਬਾ ਜੀਵਨ ਸਿੰਘ ਸਮੇਂ। 36 ਸਿੰਘਾਂ ਦਾ ਇੱਕ ਚਿਖਾ ਤੇ ਸੰਸਕਾਰ ਹੁੰਦਾ ਤੇ ਬਾਬਾ ਜੀਵਨ ਸਿੰਘ ਜੀ ਦਾ ਵੱਖਰੀ ਚਿਖਾ ਤੇ ਸੰਸਕਾਰ ਹੁੰਦਾ। ਗੁਰਮੁਖ ਪਿਆਰਿਓ, ਉਹ ਬੀਬੀ ਸ਼ਰਨ ਕੌਰ ਵੀ ਇਸੇ ਚਿਖਾ ਦੇ ਵਿੱਚ ਛਾਲ ਮਾਰ ਕੇ ਸ਼ਹੀਦ ਹੁੰਦੀ ਹੈ। ਮੈਂ ਜਿਹੜਾ ਇਸ ਅੱਜ ਦੇ ਦਿਨ ਦਾ ਸਬਕ ਹੈ ਸਾਨੂੰ ਮਿਲਦਾ, ਉਹ ਗੱਲ ਕਹਿ ਕੇ ਫਤਿਹ ਬੁਲਾ ਦੇਣੀ। ਅਸੀਂ ਕਾਬਲ ਕੰਧਾਰ ਤੱਕ ਝੰਡੇ ਝੁਲਾਏ ਨੇ, ਪੰਜਾਂ ਦਰਿਆਵਾਂ ਦੇ ਮਾਲਕ ਕਹਾਏ ਐ। ਅੱਜ ਅਸੀਂ ਪੰਜਾਬ ਦੇ ਵਿੱਚ ਹੀ ਸੁਰੱਖਿਅਤ ਨਹੀਂ ਹੈ। ਅੱਜ ਜਿਹੜੇ ਆ ਪ੍ਰਵਾਸੀ ਲੋਕ ਬਾਹਰੋਂ ਆਉਂਦੇ ਰੋਜੀ ਰੋਟੀ ਦੀ ਖੋਜ ਵਿੱਚ, ਉਹ ਸਾਡੀਆਂ ਪੱਗਾਂ ਨੂੰ ਹੱਥ ਪਾਉਂਦੇ, ਦਾੜ੍ਹੀਆਂ ਨੂੰ। ਕਾਰਨ ਪਤਾ ਕੀ ਹੈ? ਗੁਰੂ ਨੇ ਸਾਨੂੰ ਜੀਣ ਦੀ ਜਾਚ ਦੱਸੀ ਵੀ ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਸਾਡਾ ਗੁਰੂ ਤੇ ਇੱਕ ਗੁਰੂ ਦੇ ਅਸੀਂ ਸਿੱਖ, ਸਾਡਾ ਜੀਣਾ ਇੱਕ। ਇਸੇ ਤਰ੍ਹਾਂ ਜਦੋਂ ਮਰੇ ਤੇ ਚਿਖਾ ਇੱਕ, ਉਦੋਂ ਕਾਬਲ ਕੰਧਾਰ ਤੱਕ ਝੰਡੇ ਝੂਲਦੇ। ਅੱਜ ਸਾਡੇ ਜੀਣਾ ਵੀ ਇੱਕ ਨਹੀਂ, ਵੱਖ-ਵੱਖ ਜਾਤਾਂ ਗੋਤਾਂ ਦੇ ਨਾਂ ਤੇ ਗੁਰਦੁਆਰੇ, ਤੇ ਫਿਰ ਸਾਡਾ ਮਰਨਾ ਵੀ ਇੱਕ ਨਹੀਂ। ਜਦੋਂ ਮਰ ਜਾਂਦੇ ਆ, ਉਦੋਂ ਇੱਕ ਐ ਨੂੰ ਲੈ ਕੇ ਤੁਰਿਆ ਜਾਂਦਾ ਵੀ ਮੜ੍ਹੀਆਂ ਜੱਟਾਂ ਦੀਆਂ ਇੱਧਰ ਨੇ, ਦੂਜਾ ਐ ਨੂੰ ਲੈ ਕੇ ਤੁਰਿਆ ਜਾਂਦਾ ਵੀ ਮੜ੍ਹੀਆਂ ਮਜ਼੍ਹਬੀਆਂ ਦੀਆਂ ਇੱਧਰ ਨੇ। ਜਦੋਂ ਗੁਰੂ ਸਾਹਿਬ ਨੇ ਸਾਨੂੰ ਜੀਣਾ ਸਿਖਾਇਆ ਵੀ ਜੀਣਾ ਇੱਕ ਹੈ ਤੇ ਸਾਡਾ ਮਰਨਾ ਵੀ ਇੱਕ ਹੈ। ਗੁਰਮੁਖ ਪਿਆਰਿਓ, ਅੱਜ ਇਹ ਜਿਹੜੀ ਕੱਚੀ ਗੜੀ ਦੀ, ਕੱਚੀ ਹਵੇਲੀ ਦੀ ਜੰਗ ਹੈ। ਇਹ ਸਾਨੂੰ ਇਹੀ ਸਬਕ ਦਿੰਦੀ ਹੈ ਕਿ ਅਜੇ ਵੀ ਕੁਝ ਨਹੀਂ ਵਿਗੜਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹੈ ਵੀ ਅਜੇ ਕੁਝ ਨਹੀਂ ਵਿਗੜਿਆ, ਜੋਈ ਬਚੈ ਸੋਈ ਭਲੋ, ਤੇ ਜੇ ਇਹ ਵੀ ਨਾ ਬਚਿਓ ਤੇ ਪਾਛੇ ਪਛਤਾਇਓ ਰਹਿਤ ਜਾਤ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਸੋ ਗੁਰਮੁਖ ਪਿਆਰਿਓ, ਦਾਸ ਦਾ ਕੋਈ ਇਹ ਬਿਜ਼ਨਸ ਨਹੀਂ ਆ, ਬਿਜ਼ਨਸ ਤੇ ਛੱਡ ਕੇ ਕੌਮ ਦੀ ਸੇਵਾ ਵਿੱਚ ਆਏ ਹੈ। ਇੱਕ ਪ੍ਰੋਗਰਾਮ ਹੀ ਫੜੀਦਾ, ਦੂਸਰਾ ਨਹੀਂ ਕਦੀ ਵੀ ਵੀ ਭੱਜ ਨੱਠ ਹੋਵੇ। ਅੱਜ ਧੁੰਦ ਦੀ ਵਜ੍ਹਾ ਦੇ ਨਾਲ ਪਹਿਲੀ ਵਾਰੀ ਲੇਟ ਹੋਏ ਹੈ, ਕਿਉਂਕਿ ਦੋ ਵਾਰੀ ਧੁੰਦ ਦੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ। ਇੱਕ ਵਾਰੀ 2,70,000 ਰੁਪਈਆ ਅਸੀਂ ਗੱਡੀ ਤੇ ਲਾਇਆ, ਹੁਣ 1.5 ਲੱਖ ਦਾ ਫਿਰ ਸਾਹਮਣੇ ਟੱਕਰ ਹੋਈ ਤੇ ਨੁਕਸਾਨ ਹੋ ਗਿਆ। ਇਸ ਵਜ੍ਹਾ ਦੇ ਨਾਲ ਬਹੁਤ ਹੌਲੀ ਹੌਲੀ ਧੁੰਦ ਦੇ ਵਿੱਚ ਆਏ, ਇਸ ਕਰਕੇ ਲੇਟ ਹੋ ਗਏ ਆ। ਇਸ ਕਰਕੇ ਮਾਫੀ ਮੰਗਦੇ ਆ ਸਾਰੀ ਸੰਗਤ ਤੋਂ। ਸੰਗਤ ਬੜੇ ਪਿਆਰ ਵਾਲੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਰਹਿਮਤ ਸਦਕਾ ਰੱਬ ਵਰਗੇ ਸਰੋਤਿਆਂ ਦੇ ਦਿਦਾਰੇ ਹੋਏ ਨੇ। ਬੜੇ ਪਿਆਰ ਵਾਲੀ ਸੰਗਤ ਸੁਚੇਤ ਹੋ ਕੇ ਸਰਵਣ ਕਰਦੀ ਨੇ ਤੇ ਚੂੰ ਪਾਈ ਬੜੀ, ਰੌਲਾ ਹੀ ਬੜਾ ਪੈਂਦਾ। ਬੀਬੀਆਂ ਵੱਲੋਂ ਬੜੀ ਇਕਾਗਰਤਾ ਬਖਸ਼ੀ ਗਈ, ਸਤਿਗੁਰੂ ਨੇ ਰਹਿਮਤ ਕੀਤੀ ਹੈ।